ਆਗ।
ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ।
ਜੇ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ।
ਕਹੋ ਨਾਨਕ
ਆਨ।
ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਨ।
ਨਾਸਨ ਦੁਰਮਤ
ਸੁਨ ਮੀਤ।
ਨੇ ਕਸ਼ੋ।
ਨਾਨਕ ਸੁਨ ਰੇ ਮਨਾ ਦੁਰ।
ਮੂਰਖ ਲੋਕ ਅਜਾਨ।
ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ।
ਕਰਕੇ ਖਾਲਸਾ ਜੀ ਬੋਲੋ ਜੀ। ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਦੇ ਹਿਰਦਿਆਂ ਚ ਵਸਾਉਣਾ, ਆਪਣੇ ਦਰੋਂ ਘਰੋਂ ਸਿੱਖੀ ਸਿਦਕਾ ਕੋਸ਼ਿਸ਼ ਕਰਨੀ, ਸਰਬੱਤ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾ। ਸਤਿਗੁਰੂ ਜੀ ਆਪ ਜੀ ਦੇ ਹਾਜ਼ੂਰ, ਆਪ ਜੀ ਦੇ ਖਜ਼ਾਨਿਆਂ ਵਿੱਚੋਂ ਅਤੇ ਬੇਅੰਤ ਸੰਗਤਾਂ ਪ੍ਰਵਾਨ ਹੋਇਆ ਪ੍ਰਸ਼ਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੋ ਚਾਹੈ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤ੍ਰਿਨ ਕਹਤ ਵਾ ਸਰਬ ਨਾਮ ਕਥ ਕਵਨ ਪਰਮ ਨਾਮ ਵਰਨਤ।
ਆਤਮ ਜਿਨੈ ਸਗਲ ਵਸ ਤਾ ਕੈ, ਆਤਮ ਜਿਨੈ ਸਗਲ ਵਸ ਤਾ ਕੈ।
ਬਾਅਦ ਅੱਗੇ ਆਓ।
ਸਤਿਗੁਰ
ਇਹ ਸੰਤਾਂ ਦਾ ਮੁੰਡਾ, ਇਹ ਸੰਤਾਂ ਦਾ ਮੁੰਡਾ।
ਠਾਕੁਰ ਗਾਈਐ ਆਤਮ ਰੰਗ, ਸਾਚੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ।
ਮਨਫੀ ਨਹੀਂ ਹੋ ਸਕਣਗੇ, ਕਿਉਂਕਿ ਵੱਡੇ ਤੇ ਛੋਟੇ ਘੱਲੂਘਾਰਿਆਂ ਵਿੱਚ ਵਿਦੇਸ਼ੀ ਮੁਗਲ ਤੇ ਅਫਗਾਨ ਹਮਲਾਵਰਾਂ ਦੇ ਉਲਟ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਉਸ ਆਜ਼ਾਦ ਹਿੰਦੁਸਤਾਨ ਦੀਆਂ ਹਨ। ਅੱਜ ਜੂਨ ਉੱਨੀ ਸੌ ਚੁਰਾਸੀ ਦੇ ਚਾਲੀਵੇਂ ਘੱਲੂਘਾਰੇ ਦਿਹਾੜੇ ਮੌਕੇ ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ ਸ੍ਰੀ ਦਰਬਾਰ ਸਾਹਿਬ ਖਾਲਸਾ ਅਤੇ ਹੋਰ ਜਥੇਬੰਦੀਆਂ ਨਾਲ।
ਵੇਖੋ, ਅਸੀਂ ਨਾ ਅਰਦਾਸ ਬੇਨਤੀ ਇੱਥੇ ਕੀਤੀ ਹੈ ਤੇ ਉੱਥੇ ਪਿੰਡ ਵੀ ਭੋਗ ਆ, ਉੱਥੇ ਪਿੰਡ ਆ ਜਾਓ।
ਵੇਖੋ ਜੀ, ਸੋਟਣਾ ਦੇ ਵਿੱਚ ਸੋਟਾ ਦੇ।